ਸਾਡਾ ਜੋ ਰਜਬਾਹਾ ਲੱਗਦਾ ਹੈ, ਉਹਦੀ ਲੈਂਡ ਦੇ ਉੱਤੇ ਕੁਛ ਇੰਕਰੋਚਮੈਂਟ ਦੇ ਕੇਸਿਸ ਜਿਹੜੇ ਆ, ਉਹ ਪੀਪੀ ਐਕਟ 'ਚ ਫੈਸਲੇ ਹੋਏ ਦੇ ਸੀਗੇ। ਪਹਿਲਾਂ ਵੀ ਅਸੀਂ ਇਸ ਪਿੰਡ 'ਚ ਕਾਰਵਾਈਆਂ ਕੀਤੀਆਂ ਨੇ ਤੇ ਅੱਜ ਵੀ ਕਾਰਵਾਈ ਕਰਨ ਲਈ ਆਏ ਸੀਗੇ ਤੇ ਇੰਕਰੋਚਮੈਂਟ ਅਸੀਂ ਹਟਾਈ। ਉਹਦਾ ਇੱਕ ਪੱਕਾ ਕੋਠਾ ਹੀ ਹੈ ਜੀ, ਹਵੇਲੀ ਵੀ ਨਹੀਂ ਉਹਨੂੰ ਤੁਸੀਂ ਕਹਿ ਸਕਦੇ, ਪੱਕਾ ਕੋਠਾ ਸੀਗਾ ਇੱਕ, ਉਹ ਅਸੀਂ ਜਿਹੜਾ ਡਿਮੋਲਿਸ਼ ਕੀਤਾ।
ਹੁਣ ਡਿਲੇ ਕੀਤਾ ਗਿਆ ਕੰਮ, ਅੱਧਾ ਘੰਟਾ ਹੋ ਗਿਆ।
ਡਿਲੇ ਕਰਨ ਦੀ ਵਜ੍ਹਾ ਇੱਕ ਤਾਂ ਜੀ ਥੋੜ੍ਹਾ ਅਫੀਸ਼ੀਅਲ ਸਾਰਿਆਂ ਦੀ ਵੇਟ ਕਰ, ਸਾਰੇ ਅਫੀਸ਼ੀਅਲ ਦੀ ਵੇਟ ਕਰ ਰਹੇ ਸੀਗੇ, ਸੀਨੀਅਰਸ ਦੀ ਵੇਟ ਕਰ ਰਹੇ ਸੀਗੇ।
ਸਾਹਮਣੇ ਕਿੰਨੇ ਸਾਰੇ ਆਏ ਸਰ?
ਨਹੀਂ, ਸਾਡੇ ਡਿਪਾਰਟਮੈਂਟ ਦੇ ਸੀਨੀਅਰ ਥੋੜ੍ਹੇ ਜਿਹੜੇ ਆ ਉਹ 5-10 ਮਿੰਟ ਲੇਟ ਸੀਗੇ।
ਕੌਣ ਸਰ?
SDO ਸਾਹਿਬ ਸੀਗੇ, ਉਹਨਾਂ ਦੇ ਕਿਤੇ ਕੋਈ ਆਪਣੇ ਅਰਜੈਂਟ ਕਿਤੇ ਕੰਮ ਦੇ ਵਿੱਚ ਸੀਗੇ, ਉਹ ਆਏ ਫਿਰ ਆਪਾਂ ਸ਼ੁਰੂ ਕੀਤਾ ਤੇ ਆਪਾਂ ਕਰਤਾ ਡਿਮੋਲਿਸ਼।
ਹੁਣ ਅੱਗੇ ਤਾਂ
ਅੱਜ ਤਾਂ ਕੁੱਲ ਵੈਸੇ ਦੋ ਜਿਹੜੇ ਆ ਪ੍ਰਾਪਰਟੀਆਂ ਜਿਹੜੀਆਂ ਡਿਮੋਲਿਸ਼ ਕਰਨ ਦੀ ਪਰਮਿਸ਼ਨ ਸੀਗੀ।
ਕਿੰਨੀਆਂ?
ਆਪਾਂ ਇੱਕ ਡਿਮੋਲਿਸ਼ ਕੀਤੀ ਹੈ, ਦੂਸਰੀ ਜਿਹੜੀ ਹੈਗੀ ਆ ਉਹ ਉਹਨਾਂ ਸਾਰੇ ਪਿੰਡ ਦੇ ਮੋਹਤਬਾਰਾਂ ਵੱਲੋਂ ਸਾਨੂੰ ਜਿਹੜੀ ਹੈ ਰਿਕੁਐਸਟ ਕੀਤੀ ਗਈ ਸੀ ਮਿਲ ਕੇ ਕਿ ਇਹਦੀ ਬੇਟੀ ਦੀ ਸ਼ਾਦੀ ਹੈ ਤੇ ਇਹਨਾਂ ਨੂੰ ਜਿਹੜਾ ਵਾ ਥੋੜ੍ਹੇ ਦਿਨ ਦਾ ਟਾਈਮ ਦੇ ਦਿਓ, ਫਿਰ ਇਹ ਜਿਹੜੇ ਆ ਤੁਹਾਨੂੰ ਤੁਸੀਂ ਢਾਹ ਦਿਓ। ਫਿਰ ਹਿਊਮਨ ਗਰਾਊਂਡਸ ਦੇ ਉੱਤੇ ਸਾਰਾ ਸੋਚ ਵਿਚਾਰ ਕਰਕੇ, ਅਫਸਰਾਂ ਨਾਲ ਸਲਾਹ ਕਰਕੇ ਤੇ ਇਹ ਡਿਸੀਜਨ ਲਿਆ ਕਿ ਚਲੋ ਇਹਨਾਂ ਕੋਲ ਅਸੀਂ ਲਿਖਤੀ ਲੈ ਲੈਂਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਫਿਰ ਇਹ ਢਾਹ ਦਿਓ।
ਕਿੰਨਾ ਟਾਈਮ ਦਿੱਤਾ ਜੀ?
ਉਹਦੀ ਬੇਟੀ ਦੀ ਸ਼ਾਦੀ ਹੈ ਫਰਵਰੀ ਦੇ ਫਸਟ ਵੀਕ 'ਚ ਤੇ ਉਹ ਤੋਂ ਬਾਅਦ ਹੀ ਅਸੀਂ ਇੱਕ ਦੋ ਦਿਨ ਬਾਅਦ ਹੀ ਢਾਹ।
ਤੁਸੀਂ ਪਹਿਲਾਂ ਵੀ ਜਾਣਦੇ ਹੋ ਕਿ ਡੀਟਾ ਸਾਂਸੀਆਂ ਵਿਖੇ ਜੋ ਵਾਟਰ ਰਿਸੋਰਸ ਡਿਪਾਰਟਮੈਂਟ ਦੀ ਜਗ੍ਹਾ ਹੈਗੀ, ਉੱਥੇ ਕਾਫੀ ਇਲੀਗਲ ਕੰਸਟਰਕਸ਼ਨ ਹੈ। ਸੋ ਡੀਸੀ ਸਾਹਿਬ ਨੇ ਇੱਕ ਆਰਡਰ ਕੀਤਾ ਹੋਇਆ ਹੈ ਰਿਮੂਵਲ। ਸੋ ਜਦੋਂ ਵੀ ਸਾਨੂੰ ਵਾਟਰ ਰਿਸੋਰਸ ਡਿਪਾਰਟਮੈਂਟ ਰਿਕੁਐਸਟ ਕਰਦਾ ਹੈ ਪੁਲਿਸ ਪ੍ਰੋਟੈਕਸ਼ਨ ਦੀ, ਤਾਂ ਆਪਾਂ ਵਿਦ ਡਿਊ ਪ੍ਰੋਸੀਜਰ ਇੱਥੇ ਐਜ਼ ਏ ਸਿਕਿਉਰਿਟੀ ਆਉਂਦੇ ਹਾਂ ਇੱਥੇ। ਸੋ ਅੱਜ ਵੀ ਆਪਾਂ ਇਰੀਗੇਸ਼ਨ ਡਿਪਾਰਟਮੈਂਟ ਨਾਲ ਇੱਥੇ ਵਾਟਰ ਰਿਸੋਰਸ ਡਿਪਾਰਟਮੈਂਟ ਨਾਲ ਆਏ ਹਾਂ। ਸੋ ਇੱਥੇ ਡੈਮੋਲੀਸ਼ਨ ਦਾ ਕੰਮ ਚੱਲ ਰਿਹਾ।
ਸਰ, ਕੌਣ ਆ ਬੰਦਾ?
ਇਹ ਹਰੀਸ਼ ਸਨ of Tara Chand ਹੈ ਤੇ ਵਿਜੇ ਸਨ of Tara Chand, ਇਹਨਾਂ ਦੀ ਪ੍ਰਾਪਰਟੀ ਹੈ, ਜਿਨ੍ਹਾਂ ਨੇ ਵਾਟਰ ਰਿਸੋਰਸ ਡਿਪਾਰਟਮੈਂਟ ਦੀ ਜਗ੍ਹਾ ਤੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ। ਹਾਂ, ਇਲੀਗਲ ਇਹਨਾਂ ਦਾ ਇਨਕਰੋਚਮੈਂਟ ਵੀ ਹੈ ਔਰ ਇਹ ਨਸ਼ੇ 'ਚ ਵੀ ਲਿਪਤ ਹੈਗੇ ਨੇ। ਜਿਹੜਾ ਹਰੀਸ਼ ਕੁਮਾਰ ਆ, ਉਹਦੇ ਖਿਲਾਫ 11 ਪਰਚੇ ਹੈ, ਜਿਨ੍ਹਾਂ ਵਿੱਚ NDPS act, excise act ਤੇ ਹੋਰ ਕ੍ਰਿਮੀਨਲ ਕੇਸ ਦਰਜ। ਇਸ ਤੋਂ ਇਲਾਵਾ ਜਿਹੜਾ ਵਿਜੇ, ਉਹਦੇ ਖਿਲਾਫ ਵੀ ਤਿੰਨ ਕ੍ਰਿਮੀਨਲ ਕੇਸ ਦਰਜ ਆ। ਉਹ ਬੇਲ ਤੇ ਨੇ, ਇਸ ਵੇਲੇ ਬੇਲ ਤੇ ਨੇ।